ਅ, ਅਸੀਂ ਸੰਧੂ ਪੱਤੀ ਖੜੇ ਹਾਂ ਜੀ, ਬਰਨਾਲਾ ਦੇ ਇੱਕ ਇੱਥੇ ਸਾਰੇ ਹੀ ਬਰਨਾਲਾ ਬਲਾ ਜਿਹੜਾ ਹੈਗਾ ਇਹ ਮੈਂ ਅ, ਵੋਟਾਂ ਦਾ ਉੱਥੇ ਸਮਾਨ ਦੇ ਦਿੱਤਾ ਜਾ ਰਿਹਾ ਹੈ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਪੱਖੇ, ਇੰਨੀ ਗਰਮੀ ਨੂੰ ਦੇਖਦੇ ਹੋਏ ਪੱਖੇ ਹੈ, ਕੂਲਰ ਹੈ ਤੇ ਬੈਠਣ ਲਈ ਸੀਟਸ ਅਰੇਂਜਮੈਂਟ ਨੇ ਤੇ ਬਕਾਇਦਾ ਚਾਹ ਪਾਣੀ ਦਾ ਪ੍ਰਬੰਧ ਹੈ ਜੀ ਤੇ ਖਾਣਾ ਵੀ ਲੱਗਿਆ ਹੋਇਆ ਹੈ ਤੇ ਆਉਣ ਜਾਣ ਦੀ ਸਹੂਲਤ ਜਿਹੜੀ ਬੱਸਾਂ ਦੀ ਹੈ ਉਹ ਤਿਆਰ ਹੈ। ਨਾਲ ਦੀ ਨਾਲ ਜਿਹੜੀ ਪਾਰਟੀ ਨੂੰ ਸਮਾਨ ਮਿਲ ਜਾਂਦਾ, ਨਾਲ ਦੀ ਨਾਲ ਭੇਜ ਰਹੇ ਨੇ।
ਵੋਟਾਂ ਦੇ ਮਹਾਉਤਸਵ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਨੂੰ ਸਾਰੇ EMPLOYEES ਨੂੰ ਬਹੁਤ ਸੋਹਣੇ ਢੰਗ ਦੇ ਨਾਲ ਬਿਨਾਂ ਕਿਸੇ ਹਸਲ ਬਸਲ ਤੋਂ ਡਿਊਟੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਸਾਰਿਆਂ ਨੂੰ ਟ੍ਰੇਨਿੰਗ ਬਹੁਤ ਵਧੀਆ ਤਰੀਕੇ ਦੇ ਨਾਲ ਦਿੱਤੀ ਗਈ, ਸਲੀਕੇ ਦੇ ਨਾਲ ਦਿੱਤੀ ਗਈ ਤੇ ਇੱਥੇ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਨੇ, those are also up to the mark। ਤੇ ਸਾਨੂੰ ਲੱਗ ਰਿਹਾ ਇਸ ਵਾਰੀ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਆਪਣੀ ਡਿਊਟੀ ਨੂੰ ਨਿਭਾਉਣ ਦੀ। ਤਨਦੇਹੀ ਦੇ ਨਾਲ ਇਹਨੂੰ ਨਿਭਾਵਾਂਗੇ, ਜਿਵੇਂ ਕਿ ਬਾਕੀ ਡਿਪਾਰਟਮੈਂਟ ਦੇ ਵੀ ਸਾਰੇ ਜਿੰਨੇ ਵੀ EMPLOYEES ਨੇ ਨਿਭਾ ਰਹੇ ਨੇ। ਧੰਨਵਾਦ ਜੀ।
ਮੇਰੀ ਐਜ਼ ਏ ਪੀਆਰਓ the duty ਲੱਗੀ ਆ ਬਰਨਾਲਾ ਹਲਕਾ ਇੱਕ ਸੌ ਤਿੰਨ ਦੇ ਵਿੱਚ, ਤੇ ਇਸ ਵਾਰ ਅਰੇਂਜਮੈਂਟ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ। ਜਿਹੜਾ ਸਮਾਨ ਹੈਗਾ ਵੋਟਾਂ ਦਾ, ਉਹ ਵੀ ਬੜੇ ਵਧੀਆ ਢੰਗ ਨਾਲ ਦਿੱਤਾ ਜਾ ਰਿਹਾ ਹੈਗਾ। ਹਰੇਕ ਥਾਂ ਦੇ ਉੱਤੇ ਕੂਲਰ, ਪੱਖੇ, ਚਾਹ ਪਾਣੀ ਦਾ ਪ੍ਰਬੰਧ ਅਲੱਗ-ਅਲੱਗ ਕਰਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬੜਾ ਵਧੀਆ ਲੱਗਿਆ ਇਸ ਵਾਰ। ਜਿਵੇਂ ਅੱਗੇ ਨਵੀਆਂ ਨਵੀਆਂ ਤਕਨੀਕਸ ਆ ਰਹੀਆਂ ਨੇ, ਸਾਨੂੰ ਅਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ। ਸਾਡੀ ਜਿਵੇਂ ਲੇ- ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਨੇੜੇ ਆਪਣੇ ਘਰ ਦੇ ਘਰਾਂ ਦੇ ਨੇੜੇ ਹੀ ਆਈ ਆ। ਬਹੁਤ ਵਧੀਆ ਲੱਗਾ ਸਰ ਸਾਨੂੰ। ਪੋਲਿੰਗ ਬੂਥ ਨੂੰ ਲੈ ਕੇ ਜੀ ਪਹਿਲਾਂ ਸਾਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ ਹੈਗੀ, ਕਿਉਂਕਿ ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਲੱਗੀ ਹੈਗੀ, ਤੇ ਸਾਨੂੰ ਮਤਲਬ ਦੋ ਦੋ ਤਿੰਨ ਤਿੰਨ ਵਾਰ ਮਸ਼ੀਨਾਂ ਦੀ ਟ੍ਰੇਨਿੰਗ ਦਿੱਤੀ ਹੈ। ਤੇ ਬੂਥਾਂ ਬਾਰੇ ਵੀ ਸਾਨੂੰ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਆਈ ਹੋਊਗੀ, ਸ- ਉੱਥੇ ਹਵਾ ਦਾ ਪ੍ਰੋਪਰ ਪ੍ਰਬੰਧ ਹੋਊ, ਰੋਸ਼ਨੀ ਦਾ ਪ੍ਰਬੰਧ ਹੋਊਗਾ। ਜਿਹੜੇ ਲੋਕ ਵੋਟਾਂ ਪਾਉਣ ਆਉਣਗੇ, ਉਹਨਾਂ ਲਈ ਵੀ ਇਹਨਾਂ ਨੇ ਖਾਸ ਪ੍ਰਬੰਧ ਕੀਤਾ ਵੀ ਪੱਖੇ ਲੱਗੇ ਹੋਣ, ਪਾਣੀ ਦਾ ਪ੍ਰਬੰਧ ਹੋਵੇ, ਕੂਲਰ ਲੱਗੇ ਹੋਣ ਲਾਈਨਾਂ ਦੇ ਵਿੱਚ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਇੱਥੇ ਜੀ ਜਿਹੜਾ ਇੱਕ ਸੌ ਤਿੰਨ ਬਰਨਾਲਾ ਦੇ ਵਿੱਚ ਐਸਡੀਐਮ ਸਰ ਦੀ ਅਗਵਾਈ ਦੇ ਵਿੱਚ ਦੋ ਸੌ ਬਾਰਾਂ ਟੀਮਾਂ ਜਿਹੜੀਆਂ ਨੇ ਬੂਥਾਂ ਤੇ ਜਾ ਰਹੀਆਂ ਨੇ ਔਰ ਚੌਂਤੀ ਟੀਮਾਂ ਜਿਹੜੀਆਂ ਨੇ ਰਿਜ਼ਰਵ ਦੇ ਵਿੱਚ ਰੱਖੀਆਂ ਹੋਈਆਂ ਨੇ। ਹਰ ਇੱਕ ਤਰ੍ਹਾਂ ਦੀ ਟ੍ਰੇਨਿੰਗ, ਤਿੰਨ ਤਿੰਨ ਟ੍ਰੇਨਿੰਗ ਜਿਹੜੀਆਂ ਨੇ ਪੋਲਿੰਗ ਟੀਮਾਂ ਨੂੰ ਦਿੱਤੀਆਂ ਗਈਆਂ ਨੇ, ਦੋ ਦੋ ਟ੍ਰੇਨਿੰਗ ਜਿਹੜੀਆਂ ਨੇ ਮਾਈਕਰੋ ਆਬਜ਼ਰਵਰਸ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਅੰਡਰ ਜਿਹੜੀਆਂ ਨੇ ਦਿੱਤੀਆਂ ਗਈਆਂ। ਸਰ, ਸਮੇਂ ਨੂੰ ਦੇਖਦੇ ਹੋਏ ਪੋਲਿੰਗ ਟੀਮਾਂ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਸਵੇਰੇ ਤੇ ਸ਼ਾਮ ਨੂੰ ਜਿਹੜੇ ਵੋਟਰ ਹੈਗੇ ਨੇ ਉਹਨਾਂ ਦੀ ਪੋਲਿੰਗ ਜਿਹੜੀ ਹੈ ਜਲਦੀ ਕਰਾਈ ਜਾਵੇ ਤੇ ਦਿਨ ਦੇ ਟਾਈਮ 'ਚ ਕਿਉਂਕਿ ਗਰਮੀ ਹੈਗੀ ਹੈ ਤਾਂ ਉਹਨਾਂ ਲਈ ਸ਼ਮਿਆਨੇ ਦਾ ਜਿਹੜਾ ਸ਼ੈੱਡ ਨੇ ਉਹ ਵੀ ਲਗਵਾਏ ਗਏ ਨੇ। ਪਾਣੀ ਦਾ ਇੰਤਜ਼ਾਮ, ਛਬੀਲ ਦਾ ਇੰਤਜ਼ਾਮ, ਖਾਣੇ ਦਾ ਇੰਤਜ਼ਾਮ ਜਿਹੜਾ ਹੈਗਾ ਉਹ ਪੋਲਿੰਗ ਪਾਰਟੀਆਂ ਲਈ ਬੂਥਾਂ ਦੇ ਉੱਪਰ ਹੀ ਕੀਤਾ ਗਿਆ।
ਅ, ਮੈਂ ਦੱਸਣਾ ਚਾਹਾਂਗਾ ਕਿ ਕੱਲ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ ਅ, ਪਾਰਲੀਮੈਂਟ ਦੇ ਜੋ ਚੋਣਾਂ ਦੇ ਸੰਬੰਧ ਵਿੱਚ, ਉਹਦੇ ਵਿੱਚ ਬਰਨਾਲਾ ਇੱਕ ਸੌ ਤਿੰਨ ਜੋ ਹੈ, ਉਹਦੇ ਵਿੱਚ ਦੋ ਸੌ ਬਾਰਾਂ ਜਿਹੜੇ ਹੈਗੇ ਬੂਥ ਬਣਾਏ ਗਏ ਹੈਗੇ ਆ ਔਰ ਉਹਦੇ ਵਿੱਚ ਚੌਦਾਂ ਜਿਹੜੇ ਅ, ਸਾਡੇ ਸੌਰੀ ਵੀਹ ਜਿਹੜੇ ਹੈਗੇ ਸੈਕਟਰ ਅਫਸਰ ਜਿਹੜੇ ਹੈਗੇ ਆ, ਉਹ ਡਿਪਿਊਟ ਕੀਤੇ ਗਏ ਹੈਗੇ ਆ ਔਰ ਇੱਕ ਬੂਥ ਤੇ ਇੱਕ P R O, A P R O, ਦੋ ਪੀਓ ਰਹਿਣਗੇ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰਾ ਰਿਜ਼ਰਵ ਸਟਾਫ ਵੀ ਹੈਗਾ। ਸੋ ਅੱਜ ਅਸੀਂ ਜਿਹੜਾ ਹੈਗਾ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰ ਰਹੇ ਹੈਗੇ ਆ ਔਰ ਇਹ ਉਮੀਦ ਹੈ ਕਿ ਅੱਜ ਦੁਪਹਿਰ ਤੋਂ ਬਾਅਦ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਚਲੇ ਜਾਣਗੇ। ਔਰ ਇਸ ਤੋਂ ਇਲਾਵਾ ਅਸੀਂ ਦਸ ਜਿਹੜੇ ਹੈਗੇ ਆ ਮਾਡਲ ਬੂਥ ਵੀ ਬਣਾਏ ਹੈਗੇ ਆ ਔਰ ਇੱਕ ਪਿੰਕ ਬੂਥ ਬਣਾਇਆ, ਇੱਕ ਪੀ ਡਬਲਯੂ ਡੀ ਬੂਥ ਬਣਾਇਆ ਹੈਗਾ, ਇੱਕ ਗ੍ਰੀਨ ਬੂਥ ਬਣਾਇਆ ਹੈਗਾ, ਇੱਕ ਯੂਥ ਦਾ ਬੂਥ ਬਣਾਇਆ ਹੈਗਾ ਔਰ ਉਹਨਾਂ ਦੇ ਵਿੱਚ ਬਹੁਤ ਹੀ ਅੱਛੇ ਢੰਗ ਨਾਲ ਅਸੀਂ ਉਹਨਾਂ ਨੂੰ ਡੈਕੋਰੇਟ ਕੀਤਾ ਹੈਗਾ। ਔਰ ਮੇਰੀ ਸਾਰੇ ਵੋਟਰਾਂ ਨੂੰ ਇਹੀ ਅਪੀਲ ਹੈਗੀ ਆ ਵੀ ਗਰਮੀ ਦਾ ਵੇਵ ਲੇਕਿਨ ਚੱਲ ਰਿਹਾ ਹੈਗਾ, ਲੇਕਿਨ ਫਿਰ ਵੀ ਜਿਹੜੀ ਵੋਟ ਦੀ ਮਹੱਤਤਾ ਨੂੰ ਰੱਖਦੇ ਹੋਏ ਸਾਨੂੰ ਵੋਟ ਜਿਹੜੀ ਹੈਗੀ ਆ ਆਪਣੀ ਇਸਤੇਮਾਲ ਕਰਨੀ ਚਾਹੀਦੀ ਹੈਗੀ ਆ। ਵੋਟ ਜਿਹੜੀ ਹੈਗੀ ਆ ਸਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ ਪਾਉਣੀ ਚਾਹੀਦੀ ਹੈਗੀ। ਨਹੀਂ, ਇਸ ਤਰ੍ਹਾਂ ਦੀ ਸਾਡੇ ਜਿਹੜੀ ਦੋ ਸੌ ਬਾਰਾਂ ਦੇ ਬੂਥ ਦੇ ਵਿੱਚ ਛੇ ਜਿਹੜੇ ਹੈਗੇ ਆ ਉਹ ਵੈਲਨਰੇਬਲ ਬੂਥ ਹੈਗੇ ਆ, ਜਿਨ੍ਹਾਂ ਤੇ ਅਸੀਂ ਐਕਸਟਰਾ ਫੋਰਸ ਜਿਹੜੀ ਹੈਗੀ ਆ ਉਹ ਲਗਾਵਾਂਗੇ ਤੇ ਬਾਕੀ ਸਾਰੇ ਬੂਥ ਜਿਹੜੇ ਹੈਗੇ ਆਰਡਰ ਨਹੀਂ ਹੈਗੇ ਆ, ਸਮੂਥ ਹੈਗੇ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪੋਲਿੰਗ ਹੈਗੀ ਆ ਬੜੀ ਫ੍ਰੀ ਐਂਡ ਫੇਅਰ ਯਾਨੀ ਕਿ ਰਹੇਗੀ ਔਰ ਸਾਰੇ ਅਰੇਂਜਮੈਂਟ ਹੈਗੇ ਆ ਅਸੀਂ ਆਲਰੇਡੀ ਕੰਪਲੀਟ ਕਰ ਲਏ ਹੈਗੇ ਆ ਔਰ ਸਾਰੇ ਪੋਲਿੰਗ ਪਾਰਟੀਆਂ ਦਾ ਉੱਥੇ ਰਾਤ ਨੂੰ ਰਹਿਣ ਦਾ ਬੜਾ ਅੱਛਾ ਬੰਦੋਬਸਤ ਕੀਤਾ ਹੈਗਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਦਾ ਔਰ ਸਵੇਰੇ ਉਹਨਾਂ ਦੇ ਨਾਸ਼ਤਾ ਵਗੈਰਾ ਦਾ, ਲੰਚ ਵਗੈਰਾ ਦਾ, ਇਹ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਇਹ ਗੌਰਮੈਂਟ ਵੱਲੋਂ ਕੀਤੇ ਜਾ ਰਹੇ ਹੈਗੇ ਆ ਔਰ ਸਾਰੇ ਇੰਤਜ਼ਾਮ ਜਿਹੜੇ ਹੈਗੇ ਆ ਆਲਰੇਡੀ ਪਿਛਲੇ ਇੱਕ ਡੇਢ ਮਹੀਨੇ ਤੋਂ ਅਸੀਂ ਲੱਗੇ ਹੋਏ ਆ ਔਰ ਸਾਰੇ ਕੰਪਲੀਟ ਹੋ ਚੁੱਕੇ ਆ। ਅੱਜ ਪੋਲਿੰਗ ਪਾਰਟੀਆਂ ਜਿਹੜੇ ਹੈਗਾ ਆਪਣਾ ਸਮਾਨ ਲੈ ਕੇ ਬੂਥਾਂ ਤੇ ਜਾ ਰਹੀਆਂ ਹੈਗੀਆਂ ਔਰ ਕੱਲ੍ਹ ਨੂੰ ਜਿਹੜੀ ਹੈਗੀ ਹੈ ਪੋਲ ਤੋਂ ਬਾਅਦ ਫਿਰ ਇੱਥੇ ਹੀ ਜਿਹੜਾ ਸਮਾਨ ਹੈਗਾ ਉਹ ਅਸੀਂ ਪ੍ਰਾਪਤ ਕਰਾਂਗੇ। ਉਹ ਕੱਲ੍ਹ ਜਾਣੀ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਨਿਰਧਾਰਤ ਟਾਈਮ ਕੀਤਾ ਗਿਆ ਹੈਗਾ ਪੋਲਿੰਗ ਸਮਾਪਤੀ ਦਾ, ਉਸ ਤੋਂ ਬਾਅਦ ਸਾਰੀਆਂ ਜਿਹੜੀ ਕਿ ਜਿਹੜੀਆਂ ਹੈਗੀਆਂ ਇਸ ਸਥਾਨ ਤੇ ਹੀ ਸਾਡੇ ਕੋਲੇ ਦੋ ਸੌ ਬਾਰਾਂ ਬੂਥਾਂ ਦੀਆਂ ਈ ਵੀ ਐਮ ਜਿਹੜੀਆਂ ਕਿਤੇ ਆ ਜਾਣਗੀਆਂ। ਉਸ ਤੋਂ ਬਾਅਦ ਅਸੀਂ ਐਸ ਡੀ ਕਾਲਜ ਦੇ ਵਿੱਚ ਸਟਰੋਂਗ ਰੂਮ ਬਣਾਇਆ ਹੈਗਾ, ਉੱਥੇ ਸਾਰੀਆਂ ਇਹ ਈ ਵੀ ਐਮ ਜਿਹੜੀਆਂ ਜਮ੍ਹਾਂ ਹੋ ਜਾਣਗੀਆਂ ਔਰ ਉਸ ਸਮੇਂ ਤੱਕ ਉੱਥੇ ਹੀ ਰਹਿਣਗੀਆਂ ਜਦ ਤੱਕ ਕਾਊਂਟਿੰਗ ਨਹੀਂ ਹੋ ਜਾਂਦੀ। ਚਾਰ ਨੂੰ ਕਾਊਂਟਿੰਗ ਹੈਗੀ ਹੈ ਔਰ ਉਹ ਆਲਰੇਡੀ ਅਸੀਂ ਉੱਥੇ ਸਟਰੋਂਗ ਰੂਮ ਔਰ ਸਾਰੇ ਉੱਥੇ ਐਸ ਡੀ ਕਾਲਜ ਦੇ ਵਿੱਚ ਜਿਹੜਾ ਹੈਗਾ ਉਹ ਤਿਆਰ ਕਰ ਦਿੱਤੇ ਹੈਗੇ ਆ ਔਰ ਸਾਰੇ ਪ੍ਰਬੰਧ ਵੀ ਉੱਥੇ ਪੂਰੇ ਯਾਨੀ ਕਿ ਹੈਗੇ ਆ ਕਰ ਦਿੱਤੇ।